ਰਾਤ ਦੇ 8:30 ਵਜੇ ਦਾ ਸਮਾਂ ਤੇ ਇੱਕ ਮੁੰਡਾ ਆਪਣੇ WhatsApp status ਤੇ ਇੱਕ ਸਟੋਰੀ ਪਾਉਂਦਾ, ਜਿਹਦੇ ਉੱਤੇ ਉਹ ਲਿਖਦਾ, "ਨਹੀਂਓ ਲੱਭਣੇ ਲਾਲ ਗੁਆਚੇ, ਮਿੱਟੀ ਨਾ ਫਰੋਲ ਜੋਗੀਆ।" ਇਹ ਗਾਣਾ ਰਾਜਵੀਰ_ਜਵੰਦਾ ਦਾ। ਇਹ ਸਟੋਰੀ ਪਾਈ ਗਈ, ਪਰ ਕਿਸੇ ਨੂੰ ਸਮਝ ਨਹੀਂ ਆਈ ਕਿ ਇਹ ਸਟੋਰੀ ਕਿਉਂ ਪਾਈ ਗਈ। ਅੱਜ ਦੀ ਜੋ ਸੱਚੀ ਘਟਨਾ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਹ ਬਰਨਾਲਾ ਜ਼ਿਲ੍ਹੇ ਦੇ ਪਿੰਡ ਠੀਕਰੀ ਵਾਲਾ ਦੀ ਆ। ਜਿਹੜੀ ਸਟੋਰੀ ਦੀ ਮੈਂ ਗੱਲ ਕੀਤੀ ਆ, ਇਹ ਸਟੋਰੀ ਕਿਸੇ ਹੋਰ ਨੇ ਨਹੀਂ ਬਲਕਿ ਆਕਾਸ਼ਦੀਪ ਸਿੰਘ ਨੇ ਪਾਈ ਸੀ। ਆਕਾਸ਼ਦੀਪ ਬਰਨਾਲਾ ਜ਼ਿਲ੍ਹੇ ਦੇ ਪਿੰਡ ਠੀਕਰੀ ਵਾਲਾ ਦਾ ਨੌਜਵਾਨ। ਰਾਤ ਨੂੰ ਉਹ ਸਟੋਰੀ ਪਾਉਂਦਾ ਤੇ ਸਵੇਰੇ ਜਦੋਂ ਉਹਨਾਂ ਦੇ ਘਰ ਦੇ ਉੱਠਦੇ ਆ ਤੇ ਉਹ ਵੇਖਦੇ ਆ ਵੀ ਆਕਾਸ਼ਦੀਪ ਹਜੇ ਤੱਕ ਚੁਬਾਰੇ ਦੇ ਵਿੱਚੋਂ ਥੱਲੇ ਨਹੀਂ ਆਇਆ। ਉਹ ਆਪਣੇ ਘਰ ਦੇ ਚੁਬਾਰੇ ਦੇ ਵਿੱਚ ਸੌਂਦਾ ਸੀ ਤੇ ਜਦੋਂ ਉਹਦੀ ਮਾਂ ਜਾ ਕੇ ਉੱਪਰ ਵੇਖਦੀ ਆ, ਚੁਬਾਰੇ ਦਾ ਦਰਵਾਜ਼ਾ ਖੋਲ੍ਹਦੀ ਆ, ਤਾਂ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ, ਕਿਉਂਕਿ ਉਹਦਾ ਪੁੱਤ ਆਕਾਸ਼ਦੀਪ ਬੈੱਡ ਤੇ ਅੱਧ ਲਮਕਿਆ ਪਿਆ ਸੀ। ਉਹ ਭੱਜ ਕੇ ਆਪਣੇ ਪੁੱਤ ਦੇ ਕੋਲ ਜਾਂਦੀ ਆ ਤੇ ਉਹਦੇ ਮੂੰਹ ਦੇ ਵਿੱਚੋਂ ਝੱਗ ਆ ਰਹੀ ਹੁੰਦੀ ਆ ਤੇ ਉਹਦੀ ਹਾਲਤ ਆ ਜਿਹੜੀ ਖਰਾਬ ਹੁੰਦੀ ਆ। ਉਹ ਛੱਤ ਤੇ ਖੜ੍ਹੀ ਹੀ ਰੌਲਾ ਪਾ ਦਿੰਦੀ ਆ। ਘਰ ਦੇ ਬਾਕੀ ਮੈਂਬਰ ਵੀ ਭੱਜੇ ਜਾਂਦੇ ਆ। ਫਟਾਫਟ ਉਹਨੂੰ ਚੱਕਿਆ ਜਾਂਦਾ ਤੇ ਚੱਕ ਕੇ ਬਰਨਾਲੇ ਦੇ ਸਰਕਾਰੀ ਹਸਪਤਾਲ ਦੇ ਵਿੱਚ ਲਿਆਂਦਾ ਜਾਂਦਾ, ਜਿੱਥੇ ਉਹਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ। ਪਿੰਡ ਦੇ ਵਿੱਚ ਗੱਲ ਫੈਲਦੀ ਆ ਵੀ ਆਕਾਸ਼ਦੀਪ ਦੀ ਮੌਤ ਹੋ ਗਈ। ਮੌਤ ਹੋਈ ਨਹੀਂ, ਆਕਾਸ਼ਦੀਪ ਨੇ ਖੁਦਕੁਸ਼ੀ ਕਰ ਲਈ। ਪਿੰਡ ਦੇ ਲੋਕੀ ਵੇਖਦੇ ਆ, ਜਿਨ੍ਹਾਂ ਕੋਲ ਨੰਬਰ ਸੇਵ ਸੀ, ਕਿ ਰਾਤ ਸਟੇਟਸ ਪਾਇਆ ਸੀ, ਇਹਦਾ ਮਤਲਬ ਉਹਦੇ ਦਿਲ ਦੇ ਵਿੱਚ ਉਦੋਂ ਹੀ ਕੋਈ ਵਿਚਾਰ ਚੱਲ ਰਿਹਾ ਸੀ। ਸਾਰੇ ਕਿਤੇ ਰੌਲਾ ਪੈ ਜਾਂਦਾ ਤੇ ਪਰਿਵਾਰ ਵਾਲੇ ਆ ਜਿਹੜੇ ਉਹ ਪੋਸਟਮਾਰਟਮ ਨਹੀਂ ਕਰਨ ਦਿੰਦੇ, ਕਿਉਂਕਿ ਕਿਉਂ ਉਹਨੇ ਖੁਦਕੁਸ਼ੀ ਕੀਤੀ ਇਹਦਾ ਕਾਰਨ ਸ਼ਾਇਦ ਪਰਿਵਾਰ ਵਾਲਿਆਂ ਨੂੰ ਪਤਾ ਸੀ। ਉਹ ਆਪਣੇ ਬੱਚੇ ਦੀ ਲਾਸ਼ ਨੂੰ ਚੱਕ ਕੇ ਬਰਨਾਲੇ ਦੇ ਥਾਣੇ ਅੱਗੇ ਰੱਖ ਲੈਂਦੇ ਆ ਤੇ ਇੱਕ ਧਰਨਾ ਲਗਾ ਦਿੱਤਾ ਜਾਂਦਾ। ਉਸ ਤੋਂ ਬਾਅਦ ਪਰਿਵਾਰ ਵਾਲਿਆਂ ਦਾ ਇਹ ਕਹਿਣਾ ਹੁੰਦਾ, ਪ੍ਰਸ਼ਾਸਨ ਨੂੰ ਉਹ ਦੱਸਦੇ ਆ ਕਿ ਸਾਡੇ ਮੁੰਡੇ ਨੇ ਖੁਦਕੁਸ਼ੀ ਐਵੇਂ ਨਹੀਂ ਕੀਤੀ, ਸਾਡੇ ਮੁੰਡੇ ਨੇ ਖੁਦਕੁਸ਼ੀ ਬਰਨਾਲਾ ਜ਼ਿਲ੍ਹੇ ਦੇ ਹੀ ਪਿੰਡ ਛੀਨੀਵਾਲ ਦੀ ਕੁੜੀ ਦਿਲਰਾਜ ਕੌਰ ਕਰਕੇ ਕੀਤੀ ਆ, ਕਿਉਂਕਿ ਸਾਡਾ ਮੁੰਡਾ ਦਿਲਰਾਜ ਕੌਰ ਨੂੰ ਪਸੰਦ ਕਰਦਾ ਸੀ ਤੇ ਕੁੜੀ ਵੀ ਇਹਨੂੰ ਪਸੰਦ ਕਰਦੀ ਸੀ। ਦੋਵਾਂ ਨੇ ਜਨਮ ਮਰਨ ਦੀਆਂ ਕਸਮਾਂ ਖਾਧੀਆਂ ਸੀ। ਫਿਰ ਉਸ ਤੋਂ ਬਾਅਦ ਜਦੋਂ ਚੁਬਾਰੇ ਦੇ ਵਿੱਚ ਦੇਖਿਆ ਜਾਂਦਾ ਕਿ ਜੇ ਖੁਦਕੁਸ਼ੀ ਕੀਤੀ ਹੈ ਤਾਂ ਪੱਕਾ ਕੋਈ ਨੋਟ ਲਿਖਿਆ ਹੋਊ, ਤੇ ਇੱਕ ਸੁਸਾਈਡ ਨੋਟ ਆ ਜਿਹੜਾ ਉਹ ਬਰਾਮਦ ਕੀਤਾ ਜਾਂਦਾ, ਜਿਹਦੇ ਵਿੱਚ ਆਕਾਸ਼ ਨੇ ਲਿਖਿਆ ਹੁੰਦਾ ਕਿ ਖੁਦਕੁਸ਼ੀ ਕਰਨਾ ਮੇਰਾ ਸ਼ੌਂਕ ਨਹੀਂ, ਮੈਂ ਮਜਬੂਰੀ ਦੇ ਵੱਸ ਖੁਦਕੁਸ਼ੀ ਕਰ ਰਿਹਾ। ਉਹਦੇ ਵਿੱਚ ਉਹ ਦਿਲਰਾਜ ਕੌਰ, ਉਹਦੇ ਦੋ ਭਰਾ ਤੇ ਉਹਦੇ ਮਾਤਾ ਪਿਤਾ ਨੂੰ ਜ਼ਿੰਮੇਵਾਰ ਠਹਿਰਾਉਂਦਾ।
ਅਸਲ ਕਹਾਣੀ ਕੀ ਸੀ ਦਿਲਰਾਜ ਕੌਰ ਤੇ ਆਕਾਸ਼ਦੀਪ ਸਿੰਘ ਦੀ? ਸਾਨੂੰ ਪਤਾ ਹੈ ਨਾ, ਜਦੋਂ ਬੱਚਾ 18-19 ਸਾਲ ਦਾ ਹੁੰਦਾ, ਇਸ ਉਮਰ ਦੇ ਵਿੱਚ ਬੱਚੇ ਆ ਜਿਹੜੇ ਉਹ ਆਪਣੇ ਆਪੋਜ਼ਿਟ ਸੈਕਸ ਪ੍ਰਤੀ ਆਕਰਸ਼ਿਤ ਹੁੰਦੇ ਆ। ਕੁੜੀਆਂ ਨੂੰ ਮੁੰਡੇ ਪਸੰਦ ਆਉਂਦੇ ਆ, ਮੁੰਡਿਆਂ ਨੂੰ ਕੁੜੀਆਂ ਚੰਗੀਆਂ ਲੱਗਦੀਆਂ ਤੇ ਇਸ ਅੱਲ੍ਹੜ ਉਮਰ ਦੇ ਵਿੱਚ ਇੱਕ ਦੂਜੇ ਦੇ ਨਾਲ ਉਹਨਾਂ ਦਾ ਆਕਰਸ਼ਣ ਵੱਧਦਾ ਤੇ ਉਹ ਪਿਆਰ ਦੇ ਵਿੱਚ ਪੈ ਜਾਂਦੇ ਆ। ਇਹੋ ਜਿਹੀਆਂ ਗੱਲਾਂ ਹੋਣੀਆਂ ਸੁਭਾਵਿਕ ਨੇ, ਹਾਰਮੋਨ ਚੇਂਜ ਹੁੰਦੇ ਆ। ਪਰ ਕਈ ਬੱਚੇ ਇਹਨਾਂ ਰਿਸ਼ਤਿਆਂ ਨੂੰ ਇੰਨਾ ਜ਼ਿਆਦਾ ਡੂੰਘਾਈ ਦੇ ਵਿੱਚ ਲੈ ਲੈਂਦੇ ਨੇ ਕਿ ਉਹਨਾਂ ਨੂੰ ਇਹ ਲੱਗਦਾ ਵੀ ਜੇ ਇਹ ਮੈਨੂੰ ਨਾ ਮਿਲਿਆ ਜਾਂ ਇਹ ਮੈਨੂੰ ਨਾ ਮਿਲੀ ਤਾਂ ਮੈਂ ਮਰ ਜਾਣਾ। ਹੁਣ ਦਿਲਰਾਜ ਕੌਰ ਤੇ ਆਕਾਸ਼ਦੀਪ ਦਾ 2-3 ਸਾਲ ਪਹਿਲਾਂ ਦਾ ਅਫੇਅਰ ਸ਼ੁਰੂ ਹੁੰਦਾ। ਦੋਨੋਂ ਜਾਣੇ ਇੱਕ ਦੂਜੇ ਨੂੰ ਮਿਲਦੇ ਆ, ਫੋਟੋਆਂ ਕਰਦੇ ਆ, ਸ਼ਾਪਿੰਗ ਕਰਦੇ ਆ, ਪੜ੍ਹਾਈ ਦੇ ਬਹਾਨੇ ਜਦੋਂ ਜਾਂਦੇ ਆ ਕਾਲਜ, ਉੱਥੇ ਇੱਕ ਦੂਜੇ ਨੂੰ ਮਿਲਦੇ ਆ। ਹੁਣ ਜਦੋਂ ਗੱਲ ਆਉਂਦੀ ਆ, ਦਿਲਰਾਜ ਕੌਰ ਕਹਿੰਦੀ ਆ ਕਿ ਮੇਰੇ ਘਰ ਦੇ ਮੇਰੇ ਲਈ ਰਿਸ਼ਤਾ ਵੇਖਦੇ ਆ, ਤਾਂ ਆਕਾਸ਼ਦੀਪ ਕਹਿੰਦਾ ਕਿ ਵਿਆਹ ਤਾਂ ਆਪਾਂ ਕਰਵਾਉਣਾ, ਕਸਮਾਂ ਤਾਂ ਆਪਾਂ ਖਾਧੀਆਂ। ਉਹ ਕਹਿੰਦੀ ਕਿ ਫਿਰ ਚੱਲ ਘਰੇ ਗੱਲ ਕਰਦੇ ਆ। ਜਦੋਂ ਆਕਾਸ਼ਦੀਪ ਆਪਦੇ ਘਰਦਿਆਂ ਕੋਲ ਗੱਲ ਕਰਦਾ, ਆਪਦੀ ਮਾਂ ਨੂੰ ਕਹਿੰਦਾ ਕਿ ਮਾਂ, ਤੇਰੀ ਨੂੰਹ ਮੈਂ ਲੱਭ ਰੱਖੀ ਆ ਤੇ ਹੁਣ ਮੇਰਾ ਵਿਆਹ ਜਿਹੜਾ ਤੁਸੀਂ ਕਰਨਾ ਕਿ ਨਹੀਂ ਕਰਨਾ? ਹੱਸਦੇ ਹੱਸਦੇ ਉਹ ਕਹਿੰਦਾ ਤੇ ਉਹਦੀ ਮਾਂ ਕਹਿੰਦੀ ਵੀ ਪੁੱਤ, ਤੂੰ ਤਾਂ ਮੇਰਾ ਕੰਮ ਸੌਖਾ ਕਰਤਾ, ਜੇ ਤੂੰ ਨੂੰਹ ਲੱਭ ਰੱਖੀ ਆ, ਸਾਨੂੰ ਕੀ ਚਾਹੀਦਾ, ਅਸੀਂ ਨੂੰਹ ਨੂੰ ਵਿਆਹ ਲਿਆਵਾਂਗੇ। ਚਲੋ ਉਹ ਦਿਲਰਾਜ ਕੌਰ ਬਾਰੇ ਘਰੇ ਗੱਲ ਕਰਦਾ ਤੇ ਉਹਦੇ ਘਰ ਦੇ ਆ ਜਿਹੜੇ ਉਹ ਦਿਲਰਾਜ ਕੌਰ ਦੇ ਘਰਦਿਆਂ ਨਾਲ ਗੱਲ ਕਰਦੇ ਆ। ਇੱਧਰ ਜਦੋਂ ਦਿਲਰਾਜ ਕੌਰ ਦੇ ਘਰਦਿਆਂ ਨੂੰ ਇਹ ਗੱਲ ਪਤਾ ਲੱਗਦੀ ਆ ਤਾਂ ਉਹ ਅੱਗ ਬਬੂਲੇ ਹੋ ਜਾਂਦੇ ਆ। ਉਹਨਾਂ ਨੂੰ ਇਹ ਗੱਲ ਨਹੀਂ ਪਸੰਦ ਸੀ ਕਿ ਸਾਡੀ ਕੁੜੀ ਲਵ ਮੈਰਿਜ ਕਰਾਵੇ। ਦਿਲਰਾਜ ਕੌਰ ਦੇ ਭਰਾ ਤੇ ਪਿਓ ਉਹ 'ਤੇ ਪਾਬੰਦੀਆਂ ਲਾ ਦਿੰਦੇ ਆ ਤੇ ਉਹਨੂੰ ਕਹਿ ਦਿੰਦੇ ਆ ਵੀ ਤੂੰ ਘਰੋਂ ਬਾਹਰ ਨਹੀਂ ਨਿਕਲਣਾ, ਤੇ ਮੁੰਡੇ ਵਾਲਿਆਂ ਨਾਲ ਵੀ ਗੱਲ ਕਰ ਲੈਂਦੇ ਆ ਕਿ ਅਸੀਂ ਆਪਣੀ ਕੁੜੀ ਦਾ ਵਿਆਹ ਤੁਹਾਡੇ ਮੁੰਡੇ ਨਾਲ ਨਹੀਂ ਕਰਨਾ। ਉਸ ਤੋਂ ਬਾਅਦ ਵੀ ਦਿਲਰਾਜ ਕੌਰ ਆ ਜਿਹੜੀ ਆਨੇ ਬਹਾਨੇ ਆਕਾਸ਼ਦੀਪ ਨਾਲ ਫੋਨ 'ਤੇ ਗੱਲਾਂ ਕਰਦੀ ਰਹਿੰਦੀ ਆ। ਆਕਾਸ਼ਦੀਪ ਆ ਜਿਹੜਾ ਉਹ ਡਿਪਰੈਸ਼ਨ ਦੇ ਵਿੱਚ ਚਲਿਆ ਜਾਂਦਾ। ਉਹ ਆਪਣੀ ਮਾਂ ਨੂੰ ਕਹਿੰਦਾ ਰਹਿੰਦਾ ਕਿ ਜੇ ਮੈਨੂੰ ਦਿਲਰਾਜ ਕੌਰ ਨਾ ਮਿਲੀ ਤਾਂ ਮੈਂ ਮਰ ਜਾਣਾ, ਤਾਂ ਮੈਂ ਮਰ ਜਾਣਾ। ਤਾਂ ਫਿਰ ਆਕਾਸ਼ਦੀਪ ਦੇ ਮਾਪੇ ਆ ਹਨਾ, ਦਿਲਰਾਜ ਕੌਰ ਦੇ ਮਾਪਿਆਂ ਤੱਕ ਪਹੁੰਚ ਕਰਦੇ ਆ ਕਿ ਭਾਈ ਸਾਡਾ ਮੁੰਡਾ ਤਾਂ ਰਹਿ ਨਹੀਂ ਸਕਦਾ ਜੇ ਸਾਡੇ ਮੁੰਡੇ ਨੇ ਕੁਛ ਕਰ ਲਿਆ। ਹੁਣ ਇੱਧਰੋਂ ਕੁੜੀ ਵਾਲੇ ਵੀ ਡਰ ਜਾਂਦੇ ਆ ਵੀ ਜੇ ਕੱਲ੍ਹ ਨੂੰ ਸੱਚੀ ਮੁੰਡੇ ਨੇ ਕੋਈ ਗਲਤ ਕੰਮ ਕਰ ਲਿਆ, ਖੁਦਕੁਸ਼ੀ ਕਰ ਲਈ, ਤਾਂ ਇਹਦੇ 'ਚ ਦੋਨਾਂ ਧਿਰਾਂ ਦੀ ਬਦਨਾਮੀ ਆ ਵੀ ਨਾਲੇ ਅਸੀਂ ਫਸਾਂਗੇ। ਉਹ ਕਹਿੰਦੇ ਆ ਕਿ ਭਾਈ ਜਦੋਂ ਅਸੀਂ ਕਹਿ ਤਾ ਵੀ ਇਹ ਰਿਸ਼ਤਾ ਨਹੀਂ ਕਰਨਾ, ਤਾਂ ਫਿਰ ਆਕਾਸ਼ਦੀਪ ਦੇ ਮਾਪੇ ਕਹਿੰਦੇ ਆ ਵੀ ਫਿਰ ਭਾਈ ਤੁਸੀਂ ਆਪਦੀ ਕੁੜੀ ਨੂੰ ਹਟਾਓ, ਸਾਡੇ ਮੁੰਡੇ ਨਾਲ ਗੱਲ ਕਿਉਂ ਕਰਦੀ ਆ? ਜਦੋਂ ਫੋਨ ਰਿਕਾਰਡ ਵੇਖਿਆ ਜਾਂਦਾ ਹਨਾ, ਤਾਂ ਵਾਕਿਆ ਹੀ ਦਿਲਰਾਜ ਕੌਰ ਆਕਾਸ਼ਦੀਪ ਨਾਲ ਫੋਨ ਕਰਦੀ ਰਹਿੰਦੀ ਆ। ਤਾਂ ਫਿਰ ਇੱਥੇ ਹੁਣ ਦਿਲਰਾਜ ਕੌਰ ਦੇ ਘਰ ਦੇ ਆ ਜਿਹੜੇ ਉਹ ਆਪਣੇ ਪਿੰਡ ਦੀ ਪੰਚਾਇਤ ਨੂੰ ਲੈ ਕੇ ਆਕਾਸ਼ਦੀਪ ਦੇ ਪਿੰਡ ਦੀ ਪੰਚਾਇਤ ਕੋਲ ਜਾਂਦੇ ਆ, ਆਪਣੀ ਕੁੜੀ ਨੂੰ ਵੀ ਝਿੜਕਦੇ ਆ ਤੇ ਦੋਨੇ ਪਿੰਡਾਂ ਦੀਆਂ ਪੰਚਾਇਤਾਂ ਦੇ ਵਿੱਚ ਇਹ ਲਿਖ ਲਿਖਾ ਹੋ ਜਾਂਦਾ ਵੀ ਸਾਡਾ ਮੁੰਡਾ, ਤੁਹਾਡਾ ਮੁੰਡਾ ਸਾਡੀ ਕੁੜੀ ਨੂੰ ਫੋਨ ਨਾ ਕਰੇ, ਸਾਡੀ ਕੁੜੀ ਤੁਹਾਡੇ ਮੁੰਡੇ ਨੂੰ ਨਹੀਂ ਕਰੂਗੀ। ਦੋਨਾਂ ਪੰਚਾਇਤਾਂ ਦੇ ਵਿੱਚ ਇਹ ਲਿਖ ਲਿਖਾ ਹੋ ਜਾਂਦਾ ਤੇ ਇਹ ਗੱਲ ਆਉਂਦੀ ਹੈ ਵੀ ਤੁਸੀਂ ਆਪਣਾ ਮੁੰਡਾ ਕਿਤੇ ਮਰਜ਼ੀ ਵਿਆਹੋ, ਅਸੀਂ ਆਪਣੀ ਕੁੜੀ ਕਿਤੇ ਮਰਜ਼ੀ ਵਿਆਹੀਏ।
ਇਸੇ ਦੌਰਾਨ ਦਿਲਰਾਜ ਕੌਰ ਦੇ ਜਿਹੜੇ ਘਰ ਦੇ ਆ, ਉਹ ਉਹਦੇ ਲਈ ਰਿਸ਼ਤਾ ਵੇਖਦੇ ਆ। ਫਿਲੌਰ ਵਾਲੀ ਸਾਈਡ ਰਿਸ਼ਤਾ ਵੇਖਿਆ ਜਾਂਦਾ ਤੇ 26 ਨਵੰਬਰ ਨੂੰ ਦਿਲਰਾਜ ਕੌਰ ਦੀ ਜਾਗੋ ਦੀ ਰਾਤ ਹੁੰਦੀ ਆ ਤੇ 27 ਤਰੀਕ ਨੂੰ ਉਹਦਾ ਵਿਆਹ ਹੁੰਦਾ। ਇਹ ਗੱਲ ਆ ਜਿਹੜੀ ਇਹ ਆਕਾਸ਼ਦੀਪ ਨੂੰ ਵੀ ਪਤਾ ਲੱਗ ਜਾਂਦੀ ਆ। ਪਤਾ ਨਹੀਂ ਤਾਂ ਦਿਲਰਾਜ ਕੌਰ ਨੇ ਉਹਨੂੰ ਦੱਸਿਆ, ਪਤਾ ਨਹੀਂ ਵੈਸੇ ਹੀ ਕਿਸੇ ਮਿੱਤਰ ਦੋਸਤ ਦੇ ਰਾਹੀਂ ਇਹ ਗੱਲ ਪਤਾ ਲੱਗਦੀ ਆ। ਇਹ ਨਹੀਂ ਪਤਾ ਕਿ ਦੋਨੋਂ ਉਸ ਦੌਰਾਨ ਗੱਲ ਕਰਦੇ ਸੀ ਜਾਂ ਨਹੀਂ ਕਰਦੇ ਸੀ, ਪਰ ਜਿਸ ਦਿਨ ਦਿਲਰਾਜ ਕੌਰ ਦੀ ਜਾਗੋ ਹੁੰਦੀ ਆ ਤਾਂ ਕਿਸੇ ਮੁੰਡੇ ਨੇ ਸਟੋਰੀ ਪਾਈ ਹੁੰਦੀ ਆ। ਬੱਚੇ ਅਕਸਰ ਸੋਸ਼ਲ ਮੀਡੀਆ ਤੇ ਵਿਆਹ ਦੀਆਂ ਫੋਟੋਆਂ ਪਾਉਂਦੇ ਰਹਿੰਦੇ ਆ ਤੇ ਜਦੋਂ ਆਕਾਸ਼ਦੀਪ ਇਹ ਦੇਖਦਾ ਵੀ ਦਿਲਰਾਜ ਕੌਰ ਆਪਣੀ ਜਾਗੋ ਤੇ ਖੁਸ਼ੀਆਂ ਮਨਾ ਰਹੀ ਆ, ਭੰਗੜੇ ਪਾ ਰਹੀ ਆ, ਤਾਂ ਉਹ ਤੋਂ ਇਹ ਗੱਲ ਬਰਦਾਸ਼ਤ ਨਹੀਂ ਹੁੰਦੀ। ਉਹ ਸੁਸਾਈਡ ਨੋਟ ਲਿਖਦਾ, ਉਸ ਤੋਂ ਬਾਅਦ ਆਪਣੇ ਸੋਸ਼ਲ ਮੀਡੀਆ ਤੇ ਸਟੋਰੀ ਪਾਉਂਦਾ, "ਨਹੀਂਓ ਲੱਭਣੇ ਲਾਲ ਗਵਾਚੇ, ਮਿੱਟੀ ਨਾ ਫਰੋਲ ਜੋਗੀਆ।" ਉਸ ਤੋਂ ਬਾਅਦ ਕੋਈ ਜ਼ਹਿਰੀਲੀ ਚੀਜ਼ ਨਿਗਲ ਕੇ ਖੁਦਕੁਸ਼ੀ ਕਰ ਲੈਂਦਾ। ਘਰਦਿਆਂ ਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਹੁੰਦਾ। ਉਹਨਾਂ ਨੂੰ ਉਦੋਂ ਪਤਾ ਲੱਗਦਾ ਸਵੇਰੇ, ਜਦੋਂ ਉਹ ਵੇਖਦੇ ਆ ਕਿ ਆਕਾਸ਼ਦੀਪ ਦੀ ਕੀ ਹਾਲਤ ਹੋ ਗਈ। ਉਸ ਤੋਂ ਬਾਅਦ ਜਦੋਂ ਉਹ ਸਾਰੀ ਕਾਰਵਾਈ ਕਰਦੇ ਆ, ਹਸਪਤਾਲ ਲਿਜਾਂਦੇ ਆ, ਉੱਥੇ ਮ੍ਰਿਤਕ ਐਲਾਨਿਆ ਜਾਂਦਾ, ਤਾਂ ਫਿਰ ਉਹ ਧਰਨਾ ਲਾਉਂਦੇ ਆ। ਹੁਣ ਜਦੋਂ ਧਰਨਾ ਲੱਗਿਆ ਹੁੰਦਾ, ਉੱਥੇ ਬਹੁਤ ਇਕੱਠ ਹੁੰਦਾ। ਸੋਸ਼ਲ ਮੀਡੀਆ ਤੇ ਜਿਹੜੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਕੋਈ ਲੋਕ ਕੁੜੀ ਨੂੰ ਗਲਤ ਕਹਿੰਦੇ ਆ, ਕੋਈ ਮੁੰਡੇ ਨੂੰ ਕਹਿੰਦੇ ਆ। ਪ੍ਰਸ਼ਾਸਨ ਦੇ ਧਿਆਨ ਵਿੱਚ ਜਦੋਂ ਸਾਰਾ ਮਾਮਲਾ ਆਉਂਦਾ ਤਾਂ ਪ੍ਰਸ਼ਾਸਨ ਆ ਜਿਹੜਾ ਉਹ ਪਰਿਵਾਰ ਨੂੰ ਇੱਕ ਬੇਨਤੀ ਕਰਦਾ ਵੀ ਤੁਸੀਂ ਆਪਣੇ ਬੱਚੇ ਦਾ ਅੰਤਿਮ ਸੰਸਕਾਰ ਕਰ ਦਿਓ। ਪਰ ਪਿੰਡ ਵਾਸੀ ਤੇ ਘਰ ਵਾਲੇ ਇਸ ਗੱਲ ਤੇ ਅੜੇ ਹੁੰਦੇ ਆ ਵੀ ਅਸੀਂ ਓਨਾ ਟਾਈਮ ਆਪਣੇ ਬੱਚੇ ਦਾ ਸੰਸਕਾਰ ਨਹੀਂ ਕਰਨਾ ਜਿੰਨਾ ਟਾਈਮ ਦੋਸ਼ੀ ਆ ਜਿਹੜੇ ਉਹ ਫੜੇ ਨਹੀਂ ਜਾਂਦੇ। ਪਹਿਲਾਂ ਤਾਂ ਦਬਾਅ ਪਾ ਕੇ ਦਿਲਰਾਜ ਕੌਰ ਤੇ ਉਹਦੇ ਦੋਨਾਂ ਭਰਾਵਾਂ ਤੇ ਤੇ ਮਾਂ ਪਿਓ ਤੇ ਪਰਚਾ ਦਰਜ ਕੀਤਾ ਜਾਂਦਾ। ਫਿਰ ਉਸ ਤੋਂ ਬਾਅਦ ਪਰਿਵਾਰ ਦੀ ਮੰਗ ਹੁੰਦੀ ਆ ਵੀ ਜਿੰਨਾ ਟਾਈਮ ਗ੍ਰਿਫਤਾਰੀ ਨਹੀਂ ਹੁੰਦੀ। ਫਿਰ ਦਿਲਰਾਜ ਕੌਰ ਦੇ ਭਰਾ ਤੇ ਉਹਦੇ ਮਾਤਾ ਪਿਤਾ ਦੀ ਗ੍ਰਿਫਤਾਰੀ ਹੋ ਜਾਂਦੀ ਆ। ਉਸ ਤੋਂ ਬਾਅਦ ਆਕਾਸ਼ਦੀਪ ਦੇ ਘਰ ਦੇ ਉਹਦੀ ਲਾਸ਼ ਨੂੰ ਚੁੱਕਦੇ ਆ, ਉਹਦਾ ਪੋਸਟਮਾਰਟਮ ਕਰਾਉਂਦੇ ਆ, ਫਿਰ ਉਹਦਾ ਅੰਤਿਮ ਸੰਸਕਾਰ ਹੁੰਦਾ। ਤੇ 5 ਦਿਨਾਂ ਬਾਅਦ ਜਦੋਂ ਆਕਾਸ਼ਦੀਪ ਦੀ ਲਾਸ਼ ਘਰ ਦੇ ਵਿੱਚ ਆਉਂਦੀ ਆ ਤਾਂ ਪਿੰਡ ਵਾਲਿਆਂ ਦਾ ਤੇ ਘਰਦਿਆਂ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ। ਤੇ ਲੋਕ ਇਹ ਵੀ ਕਹਿੰਦੇ ਆ ਕਿ ਇਹੋ ਜਿਹੀਆਂ ਗੱਲਾਂ ਦੁੱਖ ਸੁੱਖ ਜ਼ਿੰਦਗੀ ਦੇ ਵਿੱਚ ਆਉਂਦੇ ਰਹਿੰਦੇ ਆ, ਮੁੰਡੇ ਨੂੰ ਸੁਸਾਈਡ ਨਹੀਂ ਕਰਨਾ ਚਾਹੀਦਾ ਸੀ। ਮੇਰੀ ਵੀ ਇਹੀ ਰਾਏ ਆ, ਬੱਚਿਆਂ ਨੂੰ ਇਹੀ ਕਹਿਣਾ ਕਿ ਕਦੇ ਵੀ ਕਿਸੇ ਇਹੋ ਜਿਹੇ ਰਿਸ਼ਤੇ ਕਰਕੇ ਆਪਣੀ ਜ਼ਿੰਦਗੀ ਦਾਅ 'ਤੇ ਨਾ ਲਾਓ, ਕਿਉਂਕਿ ਆਕਾਸ਼ਦੀਪ ਨੇ ਆਪਣੇ ਮਾਂ ਪਿਓ ਤੇ ਆਪਣੇ ਭੈਣ ਭਰਾਵਾਂ ਵੱਲ ਵੀ ਦੇਖਣਾ ਸੀ। ਬਹੁਤ ਵਾਰੀ ਰਿਸ਼ਤੇ ਜੁੜ ਜਾਂਦੇ ਆ ਤੇ ਟੁੱਟ ਵੀ ਜਾਂਦੇ ਆ ਤੇ ਸਾਨੂੰ ਕਾਇਰ ਨਹੀਂ ਹੋਣਾ ਚਾਹੀਦਾ। ਮੈਨੂੰ ਇਹ ਲੱਗਦਾ ਹੁੰਦਾ ਵੀ ਪਹਿਲਾਂ ਜਦੋਂ ਬੱਚੇ ਪੜ੍ਹਨ ਜਾਂਦੇ ਆ, ਮਾਤਾ ਪਿਤਾ ਨੂੰ ਧਿਆਨ ਰੱਖਣ ਦੀ ਲੋੜ ਹੁੰਦੀ ਆ। ਇੱਕ ਜਿਹੜਾ ਫੋਨ ਆ, ਫੋਨ ਨੇ ਤਾਂ ਮਤਲਬ ਇੰਨਾ ਕੁ ਬੱਚਿਆਂ ਦਾ ਮਾੜਾ ਹਾਲ ਕੀਤਾ।
ਬੱਚਿਆਂ ਨੂੰ ਇਸ ਉਮਰ 'ਚ ਨਹੀਂ ਪਤਾ ਹੁੰਦਾ ਤੇ ਮਾਪਿਆਂ ਦੀ ਇਹ ਮਜਬੂਰੀ ਬਣ ਗਈ ਬੱਚਿਆਂ ਨੂੰ ਫੋਨ ਲੈ ਕੇ ਦੇਣੇ। ਪਰ ਬੱਚੇ ਪੜ੍ਹਨ ਦੇ ਬਹਾਨੇ ਫੋਨ ਤੇ ਕੀ ਕਰ ਰਹੇ ਨੇ, ਕਿਹੜੇ ਸੋਸ਼ਲ ਮੀਡੀਆ ਤੇ ਉਹ ਕਿੰਨਾ ਟਾਈਮ ਐਕਟਿਵ ਰਹਿੰਦੇ ਨੇ, ਉਹਨਾਂ ਨੂੰ ਨਹੀਂ ਪਤਾ ਲੱਗਦਾ। ਜੇ ਮਾਪੇ ਆਪਣੇ ਬੱਚਿਆਂ ਨੂੰ ਆਜ਼ਾਦੀ ਨਹੀਂ ਦਿੰਦੇ, ਪੜ੍ਹਨ ਨਹੀਂ ਦਿੰਦੇ, ਤਾਂ ਵੀ ਬੱਚੇ ਆ ਜਿਹੜੇ ਉਹ ਮਾਪਿਆਂ ਦੇ ਖਿਲਾਫ ਜਾਂਦੇ ਆ। ਪਰ ਜਦੋਂ ਮਾਪੇ ਆਪਣੇ ਬੱਚਿਆਂ ਤੇ ਵਿਸ਼ਵਾਸ ਕਰਕੇ ਉਹਨਾਂ ਨੂੰ ਕੁਝ ਬਣਨ ਲਈ ਮੌਕਾ ਦਿੰਦੇ ਆ, ਤਾਂ ਬੱਚੇ ਇਹੋ ਜਿਹੀਆਂ ਗਲਤੀਆਂ ਕਰਦੇ ਆ ਜਿਹਦੇ ਨਾਲ ਉਹ ਆਪਣੇ ਮਾਤਾ ਪਿਤਾ ਦੀ ਇੱਜ਼ਤ ਵੀ ਦਾਅ ਤੇ ਲਾਉਂਦੇ ਆ ਤੇ ਆਪਣੀ ਜ਼ਿੰਦਗੀ ਵੀ ਦਾਅ ਤੇ ਲਾ ਦਿੰਦੇ ਆ। ਇਸ ਘਟਨਾ ਦਾ ਪੂਰੇ ਸੋਸ਼ਲ ਮੀਡੀਆ ਤੇ ਕਿੰਨੇ ਦਿਨ ਰੌਲਾ ਪੈਂਦਾ ਰਿਹਾ। ਸਾਰੇ ਲੋਕ ਆਪੋ ਆਪਣੇ ਪੱਖ ਰੱਖਦੇ ਆ, ਪਰ ਜਿਹਦਾ ਗੱਭਰੂ ਨੌਜਵਾਨ ਪੁੱਤਰ ਚਲਾ ਗਿਆ, ਉਹਨੇ ਮੁੜ ਕੇ ਨਹੀਂ ਆਉਣਾ। ਕੁੜੀ ਦੀ ਜ਼ਿੰਦਗੀ ਵੀ ਬਰਬਾਦ ਹੀ ਆ, ਕਿਉਂਕਿ ਜਦੋਂ ਇੰਨਾ ਰੌਲਾ ਪੈ ਜੇ ਤਾਂ ਉਹਦਾ ਨਵਾਂ ਵਿਆਹ ਹੋਇਆ, ਮੁੰਡੇ ਵਾਲੇ ਪਤਾ ਨਹੀਂ ਰੱਖਣਗੇ ਜਾਂ ਨਹੀਂ ਰੱਖਣਗੇ। ਤੇ ਇਸ ਤੋਂ ਬਾਅਦ ਪਰਿਵਾਰ ਵਾਲਿਆਂ ਤੇ ਕੀ ਕਾਰਵਾਈ ਹੁੰਦੀ ਆ, ਕੋਰਟ ਆਪਣਾ ਫੈਸਲਾ ਕੀ ਦਿੰਦੀ ਆ, ਇਹ ਅੱਗੇ ਜਾ ਕੇ ਪਤਾ ਚੱਲੂ। ਪਰ ਫਿਲਹਾਲ ਇੰਨਾ ਕਹਿਣਾ ਕਿ ਦੋਨਾਂ ਪਰਿਵਾਰਾਂ ਦੀ ਬੇਇੱਜ਼ਤੀ ਹੋਈ, ਲੋਕਾਂ ਨੇ ਗੱਲਾਂ ਕੀਤੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਦੋਨਾਂ ਪਰਿਵਾਰਾਂ ਨੇ ਰਿਸ਼ਤੇ ਜੋੜਨੇ ਆ। ਉੱਥੇ ਵੀ ਫਿਰ ਸਾਡੇ ਸਮਾਜ ਦੇ ਲੋਕ ਆ ਜਿਹੜੇ ਰਿਸ਼ਤੇ ਜੋੜਨ ਤੋਂ ਕੰਨੀ ਕਤਰਾਉਂਦੇ ਆ। ਬੱਚਿਆਂ ਨੂੰ ਆਪਣੀ ਜਿਹੜੀ ਸਮਝ ਆ ਉਹ ਵਰਤਣੀ ਚਾਹੀਦੀ ਆ। ਕਦੇ ਵੀ ਭਾਵੁਕ ਹੋ ਕੇ ਆਪਣੇ ਮਾਪਿਆਂ ਦੀ ਬਣੀ ਹੋਈ ਇੰਨੇ ਸਾਲਾਂ ਦੀ ਇੱਜ਼ਤ ਬਾਰੇ ਜ਼ਰੂਰ ਸੋਚਣਾ ਚਾਹੀਦਾ। ਕੀ ਨੇ ਤੁਹਾਡੇ ਇਸ ਘਟਨਾ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।